ਕਬਹੀ ਨਾ ਘਾਟਸ ਪੂਰਾ ਤੋਲੋ। ਸੱਚੇ ਕਾ ਵਪਾਰੀ ਹੋਵੈ, ਸੱਚੋ ਸੌਦਾ ਪਾਏਂਦਾ। ਸੱਚਾ ਸੌਦਾ ਵਿਰਲਾ ਕੋ ਪਾਏ, ਪੂਰਾ ਸਤਿਗੁਰੂ ਮਿਲੇ ਮਿਲਾਏ। ਗੁਰਮੁਖ ਹੋਏ ਸੋ ਹੁਕਮ ਪਛਾਣੇ, ਮਾਨੇ ਹੁਕਮ ਸਮਾਏਂਦਾ। ਹੁਕਮੇ ਆਇਆ ਹੁਕਮ ਸਮਾਇਆ, ਹੁਕਮੇ ਦੀਸੇ ਜਗਤ ਉਪਾਇਆ। ਹੁਕਮੇ ਸੁਰਗ ਮਛ ਪਿਆਲਾ, ਹੁਕਮੇ ਕਲਾ ਰਹਾਏਂਦਾ। ਹੁਕਮੇ ਧਰਤੀ ਧੌਲ ਸਿਰ ਭਾਰਨ, ਹੁਕਮੇ ਪੌਣ ਪਾਣੀ ਗੈ ਨਾਰਨ। ਹੁਕਮੇ ਸਿਵ ਸ਼ਕਤੀ ਕਰ ਵਾਸਾ, ਹੁਕਮੇ ਖੇਲ ਖਿਲਾਏਂਦਾ। ਹੁਕਮੇ ਅਡਾਣੇ ਅਗਾਸੀ, ਹੁਕਮੇ ਜਲ ਥਲ ਤ੍ਰਿਭੁਵਨ ਵਾਸੀ। ਹੁਕਮੇ ਸਾਸ ਗਿਰਾਸ ਸਦਾ ਫੁਨ, ਹੁਕਮੇ ਦੇਖ ਦਿਖਾਏਂਦਾ। ਹੁਕਮ ਪਾਏ ਦਸ ਅਵਤਾਰਾ, ਦੇਵ ਦਾਨਵ ਗੰਤ ਅਪਾਰਾ। ਮਾਨੇ ਹੁਕਮ ਸੋ ਦਰਗਹਿ ਪੈਂਜੇ, ਸਾਚ ਮਿਲਾਏ ਸਮਾਏਂਦਾ। ਹੁਕਮੇ ਜਗ ਛਤੀ ਗੁਦਾਰੇ, ਹੁਕਮੇ ਸਿੱਧ ਸਾਧਕ ਵਿਚਾਰੇ। ਆਪ ਨਾਥ ਨੱਥੀ ਸਭ ਜਾ ਕੀ, ਬਖਸ਼ੇ ਮੁਕਤ ਕਰਾਏਂਦਾ। ਕਾਇਆ ਕੋਟ ਗੜੇ ਮੈਂ ਰਾਜਾ, ਨੇਬ ਖਵਾਸ ਭਲਾ ਦਰਵਾਜ਼ਾ। ਮਿਥਿਆ ਲੋਭ ਨਹੀਂ ਕਰ ਵਾਸਾ, ਲਬ ਪਾਪ ਪਛਤਾਏਂਦਾ। ਸਤ ਸੰਤੋਖ ਨਗਰ ਮੈਂ ਕਾਰੀ, ਜਤ ਸਤ ਸੰਜਮ ਸਰਨ ਮੁਰਾਰੀ। ਨਾਨਕ ਸਹਿਜ ਮਿਲੇ ਜਗ ਜੀਵਨ, ਗੁਰ ਸ਼ਬਦੀ ਪਤ ਪਾਏਂਦਾ। ਮਾਰੂ ਮਹੱਲਾ ਪਹਿਲਾ। ਸੁਣ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਅਪਾਰੀ। ਆਪੇ ਕੁਦਰਤ ਕਰ ਕਰ ਦੇਖੈ, ਸੁਣੇ ਸੁਨ ਉਪਾਏਂਦਾ। ਪਉਣ ਪਾਣੀ ਸੁਨੇ ਤੇ ਸਾਜੇ, ਸਿਸ਼ਟ ਉਪਾਏ ਕਾਇਆ ਗੜ ਰਾਜੇ। ਅਗਨ ਪਾਣੀ ਜੀਉ ਜੋਤ ਤੁਮਾਰੀ, ਸੁਨੇ ਕਲਾ ਰਹਾਏਂਦਾ। ਸੁਨੋ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਸੁਨੇ ਵਰਤੇ ਜੁਗ ਸੁਬਾਏ। ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲਿਐ ਭਰਮ ਚੁਕਾਏਂਦਾ। ਸੁਨੋ ਸਪਤ ਸਰੋਵਰ ਥਾਪੇ, ਜਿਨ ਸਾਜੇ ਵਿਚਾਰੇ ਆਪੇ। ਤਿਸ ਸਰ ਮਨੁਆ ਗੁਰਮੁਖ ਨਾਵੈ, ਫਿਰ ਬਹੁੜ ਜੋਨ ਨ ਪਾਏਂਦਾ। ਸੁਨੋ ਚੰਦ ਸੂਰਜ ਗੈ ਨਾਰੇ, ਤਿਸ ਕੀ ਜੋਤ ਤ੍ਰਿਭੁਵਨ ਸਾਰੇ। ਸੁਨੇ ਲਖ ਅਪਾਰ ਨਿਰਾਲਮ, ਸੁਨੇ ਤਾੜੀ ਲਾਏਂਦਾ। ਸੁਨੋ ਧਰਤ ਆਕਾਸ ਉਪਾਏ, ਬਿਨ ਥੰਮਾ ਰਾਖੇ ਸਚ ਕਲ ਪਾਏ। ਤ੍ਰਿਭੁਵਨ ਸਾਜ ਮਿਖੁੱਲੀ ਮਾਇਆ, ਆਪ ਉਪਾਏ ਖਪਾਏਂਦਾ। ਸੁਨੋ ਖਾਣੀ ਸੁਨੋ ਬਾਣੀ, ਸੁਨੇ ਉਪਜੀ ਸੁਨ ਸਮਾਣੀ। ਉਤਭੁਜ ਚਲਤ ਕੀਆ ਸਿਵ ਕਰਤੇ, ਬਿਸਮਾਦ ਸ਼ਬਦ ਦਿਖਾਏਂਦਾ।
ਸੁਨੋ ਰਾਤੀ ਦਿਨਸ ਦੁਇ ਕੀਏ, ਉਪਤ ਖਪਤ ਸੁਖਾ ਦੁਖ ਦੀਏ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਕਰ ਪਾਏਂਦਾ। ਸਾਮ ਵੇਦ ਰਿਗ ਜਜ਼ਰ ਅਥਰਬਨ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ। ਤਾਂ ਕੀ ਕੀਮਤ ਕਹਿ ਨ ਸਕੇ ਕੋ ਤੋਲ, ਕਿਉ ਤੂੰ ਬੋਲੇ ਜਿਉ ਬੋਲਾਏਂਦਾ। ਸੁਨੋ ਸਪਤ ਪਤਾਲ ਉਪਾਏ, ਸੁਨੇ ਪਵਨ ਰਖੇ ਲਿਵ ਲਾਹੇ। ਆਪੇ ਕਾਰਨ ਕੀਆ ਅਪਰੰਪਰ, ਸਭ ਤੇਰੋ ਕੀਆ ਕਮਾਏਂਦਾ। ਰਜ ਤਮ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁਖ ਪਾਇਆ। ਜਿਸਨੂੰ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥੇ ਮੁਕਤ ਕਰਾਏਂਦਾ। ਸੁਨੋ ਉਪਜੇ 10 ਅਵਤਾਰਾ, ਸਿਸ਼ਟ ਉਪਾਈ ਕੀਆ ਪਸਾਰਾ। ਦੇਵ ਦਾਨਵ ਗਣ ਗੰਧਰਬ ਰਗ ਸਾਜੇ, ਸਭ ਲਿਖਿਆ ਕਰਮ ਕਮਾਏਂਦਾ। ਗੁਰਮੁਖ ਸਮਝੇ ਰੋਗ ਨ ਹੋਈ, ਇਹ ਗੁਰ ਕੀ ਪੌੜੀ। ਗੰਧਰਬ ਸਾਜੇ ਸਭ ਕਿਲਵਿਖ ਕਰਮ ਕਮਾਏਂਦਾ। ਗੁਰਮੁਖ ਸਮਝੇ ਰੋਗ ਨ ਹੋਈ, ਇਹ ਗੁਰ ਕੀ ਪੌੜੀ। ਜਾਣੇ ਜਨ ਕੋਈ। ਜੁਗੈ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਭਇਆ ਪਤ ਪਾਏਂਦਾ। ਪੰਚ ਤਤ ਸੁਣੇ ਪਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਬੁਰਾ ਭਲਾ ਦੋਇ ਮਸਤਕ ਲੀਖੇ, ਪਾਪ ਪੁੰਨ ਵੇਚਾਏਂਦਾ। ਊਤਮ ਸਤਿਗੁਰੂ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸ ਮਤਵਾਲੇ। ਰਿੱਧ ਬੁੱਧ ਸਿੱਧ ਗਿਆਨ ਗੁਰ ਤੇ ਪਾਈਏ, ਪੂਰੇ ਭਾਗ ਮਿਲਾਏਂਦਾ। ਇਸ ਮਨ ਮਾਇਆ ਕਿਉ ਨਿਹੋ ਘਨੇਰਾ, ਕੋਈ ਬੂਝੋ ਗਿਆਨੀ ਕਰੋ ਨਿਬੇਰਾ। ਆਸਾ ਮਨਸਾ ਹਉਮੈ ਸਹਿਸਾ, ਨਰ ਲੋਭੀ ਕੂੜ ਕਮਾਏਂਦਾ। ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਦ ਸੱਚੇ ਕਰ ਬਾਰਾ। ਨਾਨਕ ਨਿਰਮਲ ਨਾਦ ਸ਼ਬਦ ਧੁਨ, ਸੱਚੇ ਰਾਮੈ ਨਾਮ ਸਮਾਏਂਦਾ। ਮਾਰੂ ਮਹੱਲਾ ਪਹਿਲਾ। ਜੈ ਦੇਖਾ ਤੈ ਦੀਨ ਦਿਆਲਾ, ਆਏ ਨ ਜਾਈ ਪ੍ਰਭ ਕਿਰਪਾਲਾ। ਜੀਆਂ ਅੰਦਰ ਜੁਗਤ ਸਮਾਈ, ਰਹਿਓ ਨਿਰਾਲਮ ਰਾਇਆ। ਜਗ ਤਿਸ ਕੀ ਛਾਇਆ, ਜਿਸ ਬਾਪ ਨ ਮਾਇਆ। ਨਾ ਤਿਸ ਭੈਣ ਨ ਭਰਾਉ ਕਮਾਇਆ, ਨਾ ਤਿਸ ਉਪਤ ਖਪਤ ਕੁਲ ਜਾਤੀ। ਉਹ ਅਜ਼ਰਾਵਰ ਮਨ ਭਾਇਆ। ਤੂੰ ਅਕਾਲ ਪੁਰਖ ਨਹੀਂ ਸਿਰ ਕਾਲਾ, ਤੂੰ ਪੁਰਖ ਅਲੇਖ ਅਗੰਮ ਨਿਰਾਲਾ। ਸਤ ਸੰਤੋਖ ਸ਼ਬਦ ਅਰ ਸੀਤਲ, ਸਹਿਜ ਭਏ ਲਿਵ ਲਾਇਆ। ਤ੍ਰੈ ਵਰਤਾਏ ਚੌਥੇ ਕਰ ਵਾਸਾ, ਕਾਲ ਬਿਕਾਲ ਕੀਏ ਗ੍ਰਾਸਾ। ਨਿਰਮਲ ਜੋਤ ਸਰਬ ਜਗ ਜੀਵਨ, ਗੁਰ ਅਨਹਦ ਸ਼ਬਦ ਦਿਖਾਇਆ। ਊਤਮ ਜਨ ਸੰਤ ਭਲੇ ਹਰ ਪਿਆਰੇ, ਹਰ ਰਸ ਮਾਤੇ ਪਾਰ ਉਤਾਰੇ। ਨਾਨਕ ਰੇਨ ਸੰਤ ਜਨ ਸੰਗਤ, ਹਰ ਗੁਰ ਪ੍ਰਸਾਦੀ ਪਾਇਆ। ਤੂੰ ਅੰਤਰਜਾਮੀ ਜੀ ਸਭ ਤੇਰੇ, ਤੂੰ ਦਾਤਾ ਹਮ ਸੇਵਕ ਤੇਰੇ।
ਅੰਮ੍ਰਿਤ ਨਾਮ ਕਿਰਪਾ ਕਰ ਦੀਜੈ, ਗੁਰ ਗਿਆਨ ਰਤਨ ਦੀਪਾਇਆ। ਪੰਚ ਤਤ ਮਿਲ ਇਹ ਤਨ ਕੀਆ, ਆਤਮ ਰਾਮ ਪਾਏ ਸੁਖ ਥੀਆ। ਕਰਮ ਕਰਤੂਤ ਅੰਮ੍ਰਿਤ ਫਲ ਲਾਗਾ, ਹਰ ਨਾਮ ਰਤਨ ਮਨ ਪਾਇਆ। ਨਾ ਤਿਸ ਭੂਖ ਪਿਆਸ ਮਨ ਮਾਨਿਆ, ਸਰਬ ਨਿਰੰਜਨ ਘਟ ਘਟ ਜਾਣਿਆ। ਅੰਮ੍ਰਿਤ ਰਸ ਰਾਤਾ ਕੇਵਲ, ਬੈਰਾਗੀ ਗੁਰਮਤਿ ਭਏ ਸੁਭਾਇਆ। ਅਧਿਆਤਮ ਕਰਮ ਕਰੇ ਦਿਨ ਰਾਤੀ, ਨਿਰਮਲ ਜੋਤ ਨਿਰੰਤਰ ਜਾਤੀ। ਸ਼ਬਦ ਰਸਾਲ ਰਸਨ ਰਸ ਬਸਨਾ, ਬੀਨ ਰਸਾਲ ਵਜਾਇਆ। ਬੀਨ ਰਸਾਲ ਵਜਾਵੇ ਸੋਈ, ਜਾਂ ਕੀ ਤ੍ਰਿਭਵਨ ਸੋਝੀ ਹੋਈ। ਨਾਨਕ ਬੂਝੋ ਇਹ ਬਿਧ ਗੁਰਮਤਿ, ਹਰ ਰਾਮ ਨਾਮ ਲਿਵ ਲਾਇਆ। ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰਹਿ ਰਹੇ ਨਿਰਾਰੇ। ਆਪ ਤਰੇ ਸੰਗਤ ਕੁਲ ਤਾਰੇ, ਤਿਨ ਸਫਲ ਜਨਮ ਜਗ ਆਇਆ। ਘਰ ਦਰ ਮੰਦਰ ਜਾਣੈ ਸੋਈ, ਜਿਸ ਪੂਰੇ ਗੁਰ ਤੇ ਸੋਝੀ ਹੋਈ। ਕਾਇਆ ਗੜ ਮਹਿਲ ਮਹਿਲੀ, ਪ੍ਰਭ ਸਾਚਾ ਸੱਚ ਸੱਚਾ ਤਖਤ ਰਚਾਇਆ। ਚਤੁਰ ਦਸ ਹਾਟ ਦੀਵੇ ਦੋਇ ਸਾਖੀ, ਸੇਵਕ ਪੰਚ ਨਾਹੀ ਬਿਖ ਚਾਖੀ। ਅੰਤਰ ਵਸਤ ਅਨੂਪ ਨਿਰਮੋਲਕ, ਗੁਰ ਮਿਲਿਐ ਹਰ ਤਨ ਪਾਇਆ। ਤਖਤ ਬਹੇ ਤਖਤੇ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਆਦਿ ਜੁਗਾਦੀ ਹੈ ਪੀ ਹੋਸੀ, ਸਹਿਸਾ ਪਰਮ ਚੁਕਾਇਆ। ਤਖਤ ਸਲਾਮ ਹੋਵੇ ਦਿਨ ਰਾਤੀ, ਇਹ ਸਾਚ ਵਡਾਈ ਗੁਰਮਤਿ ਲਿਵ ਜਾਤੀ। ਨਾਨਕ ਰਾਮ ਜਪੋ ਤਰ ਤਾਰੀ, ਹਰਿ ਅੰਤ ਸਖਾਈ ਪਾਇਆ। ਮਾਰੂ ਮਹੱਲਾ ਪਹਿਲਾ। ਹਰ ਤਨ ਸੰਚੋ ਰੇ ਜਨ ਪਾਈ, ਸਤਿਗੁਰ ਸੇਵ ਰਹੋ ਸਰਨਾਈ। ਤਸਕਰ ਚੋਰ ਨ ਲਾਗੇ ਤਾਂ ਕੋ, ਧਨ ਉਪਜੇ ਸ਼ਬਦ ਜਗਾਇਆ। ਤੂੰ ਏਕੰਕਾਰ ਨਿਰਾਲਮ ਰਾਜਾ, ਤੂੰ ਆਪ ਸਵਾਰੇ ਜਨ ਕੇ ਕਾਜਾ। ਅਮਰ ਅਡੋਲ ਅਪਾਰ ਅਮੋਲਕ, ਹਰ ਅਸਥਿਰ ਥਾਨ ਸੁਹਾਇਆ। ਦੇਹੀ ਨਗਰੀ ਉਤਮ ਥਾਨਾ, ਪੰਚ ਲੋਕ ਵਸੇ ਪ੍ਰਧਾਨਾ। ਉਪਰ ਏਕੰਕਾਰ ਨਿਰਾਲਮ, ਸੁਨ ਸਮਾਧ ਲਗਾਇਆ। ਦੇਹੀ ਨਗਰੀ ਨੌ ਦਰਵਾਜੇ, ਸਿਰ ਸਿਰ ਕਰਨੇ ਹਾਰੇ ਸਾਜੇ। ਦਸਵੇਂ ਪੁਰਖ ਅਤੀਤ ਨਿਰਾਲਾ, ਆਪੇ ਲਾਇਆ। ਪੁਰਖ ਅਲਖੇ ਸੱਚੇ ਦੀਵਾਨਾ, ਹੁਕਮ ਚਲਾਏ ਸੱਚ ਨਿਸ਼ਾਨਾ। ਨਾਨਕ ਖੋਜ ਲਹੋ ਕਰ ਆਪਣਾ, ਹਰਿ ਆਤਮ ਰਾਮ ਨਾਮ ਪਾਇਆ। ਸਰਬ ਨਿਰੰਜਨ ਪੁਰਖ ਸੁਜਾਨਾ, ਅਦਲ ਕਰੇ ਗੁਰ ਗਿਆਨ ਸਮਾਨਾ। ਕਾਮ ਕ੍ਰੋਧ ਲੈ ਗਰਦਨ ਮਾਰੇ, ਹਉਮੈ ਲੋਭ ਚੁਕਾਇਆ। ਸੱਚੇ ਥਾਨ ਵਸੇ ਨਿਰੰਕਾਰਾ, ਆਪ ਪਛਾਨੇ ਸ਼ਬਦ ਵਿਚਾਰਾ। ਸੱਚੇ ਮਹਿਲ ਨਿਵਾਸ ਨਿਰੰਤਰ, ਆਵਣ ਜਾਣ ਚੁਕਾਇਆ।
ਨਾਮਨ ਚਲੇ ਨਾ ਪੌਣ ਉਡਾਵੈ, ਜੋਗੀ ਸ਼ਬਦ ਅਨਾਹਤ ਵਾਵੈ। ਪੰਚ ਸ਼ਬਦ ਚੁਨਕਾ ਨਿਰਾਲਮ, ਪ੍ਰਭ ਆਪੇ ਵਾਏ ਸੁਨਾਇਆ। ਭਉ ਬੈਰਾਗਾ ਸਹਿਜ ਸਮਾਤਾ, ਹਉਮੈ ਤਿਆਗ ਅਣਹਦ ਰਾਤਾ। ਅੰਜਨ ਸਾਰ ਨਿਰੰਜਣ ਜਾਣੇ, ਸਰਬ ਨਿਰੰਜਣ ਰਾਇਆ। ਦੁਖ ਪੈ ਭੰਜਨ ਪ੍ਰਭ ਅਬਿਨਾਸੀ, ਰੋਗ ਕਟੇ ਕਾਟੀ ਜਮ ਫਾਸੀ। ਨਾਨਕ ਹਰ ਪ੍ਰਭ ਸੋ ਭਉ ਭੰਜਨ, ਗੁਰ ਮਿਲਿਐ ਹਰ ਪ੍ਰਭ ਪਾਇਆ। ਕਾਲੇ ਕਵਲ ਨਿਰੰਜਨ ਜਾਣੇ, ਬੂਝੇ ਕਰਮ ਸੋ ਸ਼ਬਦ ਪਛਾਣੇ। ਆਪੇ ਜਾਣੇ ਆਪ ਪਛਾਣੇ, ਸਭ ਤਿਸ ਕਾ ਚੋਜ ਸੁਭਾਇਆ। ਆਪੇ ਸੋ ਆਪੇ ਵਣਜਾਰਾ, ਆਪੇ ਪਰਖੇ ਪਰਖਣ ਹਾਰਾ। ਆਪੇ ਕਸ ਕਸਵੱਟੀ ਲਾਏ, ਆਪੇ ਕੀਮਤ ਪਾਇਆ। ਆਪ ਦਿਆਲ ਦਇਆ ਪ੍ਰਭ ਧਾਰੀ, ਘਟ ਘਟ ਰਵ ਰਹਿਆ ਬਨਵਾਰੀ। ਪੁਰਖ ਅਤੀਤ ਵਸੇ ਨ ਕੇਵਲ, ਗੁਰ ਪੁਰਖੇ ਪੁਰਖ ਮਲਾਇਆ। ਪ੍ਰਭ ਦਾਨਾ ਬੀਨਾ ਗਰਭ ਗਵਾਏ, ਦੂਜਾ ਮੇਟੇ ਏਕ ਦਿਖਾਏ। ਆਸਾ ਮਾਹਿ ਨਿਰਾਲਮ ਜੋਨੀ, ਅਕਲ ਨਿਰੰਜਨ ਰਗਾਇਆ। ਹਉਮੈ ਮੇਟ ਸ਼ਬਦ ਸੁਖ ਹੋਈ, ਆ ਵਿਚਾਰੇ ਗਿਆਨੀ ਸੋਈ। ਨਾਨਕ ਹਰ ਜਸ ਹਰ ਗੁਣ ਲਾਹਾ, ਸਤ ਸੰਗਤ ਸਚ ਫਲ ਪਾਇਆ। ਮਾਰੂ ਮਹੱਲਾ ਪਹਿਲਾ। ਸੱਚ ਕਹੋ ਸੱਚੇ ਕਰ ਰਹਿਣਾ, ਜੀਵਤ ਮਰੋ ਭਵਜਲ ਗੁਰ ਤਰਨਾ। ਗੁਰ ਬੋਹਿਥ ਗੁਰ ਬੇੜੀ ਤੁਲਹਾ, ਮਨ ਹਰ ਜਪ ਪਾਰ ਲੰਘਾਇਆ। ਹਉਮੈ ਮਮਤਾ ਲੋਭ ਬਿਨਾਸਨ, ਨੌ ਦਰ ਮੁਕਤੇ ਦਸਵੇਂ ਆਸਨ। ਊਪਰ ਪਰੇ ਪਰੇ ਅਪਰੰਪਰ, ਜਿਨ ਆਪੇ ਆਪ ਉਪਾਇਆ। ਗੁਰਮਤਿ ਲੇਵ ਹਰ ਲਿਵ ਤਰੀਐ, ਅਕਲ ਗਏ ਅਕਲ ਗਾਏ ਜਮ ਤੇ ਕਿਆ ਡਰੀਐ। ਜਤ ਜਤ ਦੇਖੋ ਤਤ ਤਤ ਤੁਮ ਹੀ, ਅਵਰ ਨ ਦੁਤੀਆ ਗਾਇਆ। ਸੱਚ ਹਰ ਨਾਮ ਸੱਚ ਹੈ ਸਰਨਾ, ਸੱਚ ਗੁਰ ਸ਼ਬਦ ਜਿਤੇ ਲਗ ਤਰਨਾ। ਅਕਥ ਕਥੇ ਦੇਖੇ ਅਪਰੰਪਰ, ਫੁਨ ਗਰਭ ਨ ਜੋਨੀ ਜਾਇਆ। ਸੱਚ ਬਿਨ ਸਤ ਸੰਤੋਖ ਨ ਪਾਵੈ, ਬਿਨ ਗੁਰ ਮੁਕਤ ਨ ਆਵੈ ਜਾਵੈ। ਮੂਲ ਮੰਤਰ ਹਰ ਨਾਮ ਰਸਾਇਣ, ਕਉ ਨਾਨਕ ਪੂਰਾ ਪਾਇਆ। ਸੱਚ ਬਿਨ ਭਉਜਲ ਜਾਏ ਨ ਤਰਿਆ। ਏ ਸਮੁੰਦ ਅਥਾਹ ਮਹਾ ਬਿਖਤ ਭਰਿਆ। ਰਹੇ ਅਤੀਤ ਗੁਰਮਤਿ ਲਈ ਉਪਰ, ਹਰ ਨਿਰਭਉ ਕਹਿ ਕਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਬਿਲਮ ਨ ਲਾਗੇ ਆਵੇ ਜਾਈ। ਨਾਮ ਵਿਸਾਰ ਚਲੇ ਅਭਿਮਾਨੀ, ਉਪਜੇ ਬਿਨਸ ਖਪਾਇਆ। ਉਪਜੈ ਬਿਨਸੈ ਬੰਧਨ ਬੰਧੇ, ਹਉਮੈ ਮਾਇਆ ਕੇ ਗਲ ਫੰਦੇ। ਜਿਸ ਰਾਮ ਨਾਮ ਨਹੀਂ ਮਤ ਗੁਰਮਤਿ, ਸੋ ਜਮਪੁਰ ਬੰਧ ਚਲਾਇਆ। ਗੁਰ ਬਿਨ ਮੋਖ ਮੁਕਤ ਕਿਉ ਪਾਈਐ, ਬਿਨ ਗੁਰ ਰਾਮ ਨਾਮ ਕਿਉ ਧਿਆਈਐ। ਗੁਰਮਤਿ ਲਿਓ ਤਰੋ ਭਵ ਦੁੱਤਰ, ਮੁਕਤ ਭਏ ਸੁਖ ਪਾਇਆ। ਗੁਰਮਤਿ ਕ੍ਰਿਸ਼ਨ ਗੋਵਰਧਨ ਤਾਰੇ, ਗੁਰਮਤਿ ਸਾਇਰ ਪਾਹਣ ਤਾਰੇ। ਗੁਰਮਤਿ ਲੇਹੋ ਪਰਮ ਪਦ ਪਾਇਐ, ਨਾਨਕ ਗੁਰ ਭਰਮ ਚੁਕਾਇਆ।
ਗੁਰਮਤਿ ਲੇਹੁ ਤਰੋ ਸਚ ਤਾਰੀ, ਆਤਮ ਚੀਨੋ ਹਿਰਦੇ ਮੁਰਾਰੀ। ਜਮ ਕੇ ਫਾਹੇ ਕਾਟੇ ਹਰ ਜਪ, ਅਕਲ ਨਿਰੰਜਨ ਪਾਇਆ। ਗੁਰਮਤਿ ਪੰਚ ਸਖੇ ਗੁਰ ਪਾਈ, ਗੁਰਮਤਿ ਅਗਨ ਨਿਵਾਰ ਸਮਾਈ। ਮਨਮੁਖ ਨਾਮ ਜਪੋ ਜਗ ਜੀਵਨ, ਰਿਦ ਅੰਤਰ ਅਲਖ ਲਖਾਇਆ। ਗੁਰਮੁਖ ਬੂਝੇ ਸ਼ਬਦ ਪਤੀਜੇ, ਉਸਤਤ ਨਿੰਦਾ ਕਿਸ ਕੀ ਕੀਜੇ। ਚੀਨੋ ਆਪ ਜਪੋ ਜਗਦੀਸ਼ਰ, ਹਰ ਜਗਨਾਥ ਮਨ ਪਾਇਆ। ਜੋ ਬ੍ਰਹਮੰਡ ਖੰਡ ਸੋ ਜਾਨੋ, ਗੁਰਮੁਖ ਬੂਝੋ ਸ਼ਬਦ ਪਛਾਨੋ। ਘਟ ਘਟ ਭੋਗੇ ਭੋਗਣ ਹਾਰਾ, ਰਹੇ ਅਤੀਤ ਸੁਭਾਇਆ। ਗੁਰਮਤਿ ਬੋਲੋ ਹਰ ਰਸ, ਗੁਰਮਤਿ ਬੋਲੋ ਹਰ ਜਸ ਊਚਾ, ਗੁਰਮਤਿ ਆਖੀ ਦੇਖੋ ਊਚਾ। ਸਰਵਣੀ ਨਾਮ ਸੁਰੇ ਹਰ ਬਾਣੀ, ਨਾਨਕ ਹਰ ਰੰਗ, ਨਾਨਕ ਹਰ ਰੰਗ ਰੰਗਾਇਆ। ਮਾਰੂ ਮਹੱਲਾ ਪਹਿਲਾ। ਕਾਮ ਕ੍ਰੋਧ ਪਰਹਰ ਪਰ ਨਿੰਦਾ, ਲਬ ਲੋਭ ਤਜ ਹੋ ਨਿਚਿੰਦਾ। ਭ੍ਰਮ ਕਾ ਸੰਗਲ ਤੋੜ ਨਿਰਾਲਾ, ਹਰਿ ਅੰਤਰ ਹਰ ਰਸ ਪਾਇਆ। ਨਿਸ ਦਾਮਨ ਜਿਉ ਚਮਕ ਚੰਦਾਇਨ ਦੇਖੇ, ਐਨਸ ਜੋਤ ਨਿਰੰਤਰ ਪੇਖੇ। ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰੇ ਦੇਖਾਇਆ। ਸਤਿਗੁਰ ਮਿਲੋ ਆਪੇ ਪ੍ਰਭ ਤਾਰੇ, ਸਸ ਕਰ ਸੂਰ ਦਿਵ ਗੈਨਾਰੇ। ਦੇਖ ਦ੍ਰਿਸ਼ਟ ਰਹੋ ਲਿਵ ਲਾਗੀ, ਸਭ ਤ੍ਰਿਭਵਨ ਬ੍ਰਹਮ ਸੁਭਾਇਆ। ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਭਉ ਜਾਏ, ਅਨੁਪਉ ਪਦ ਪਾਵੈ ਆਪ ਗਵਾਏ। ਊਚੀ ਪਦਵੀ ਊਚੋ ਊਚਾ, ਨਿਰਮਲ ਸ਼ੁੱਧ ਕਮਾਇਆ। ਦ੍ਰਿਸ਼ਟ ਅਗੋਚਰ ਨਾਮ ਅਪਾਰਾ, ਅਤ ਰਸ ਮੀਠਾ ਨਾਮ ਪਿਆਰਾ। ਨਾਨਕ ਕੋ ਜੁਗ ਜੁਗ ਹਰ ਜਸ ਦੀਪੇ, ਹਰ ਜਪੇ ਅੰਤ ਨ ਪਾਇਆ। ਅੰਤਰ ਨਾਮ ਪ੍ਰਾਪਤ ਹੀਰਾ, ਹਰ ਜਪਤੇ ਮਨ ਮਨ ਤੇ ਤੀਰਾ। ਦੁਗਟ ਘਟ ਭਉ ਭੰਜਨ ਪਾਈਏ, ਬਹੁੜ ਜਨਮ ਨ ਜਾਈਐ। ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਜਸ ਨਾਮ ਪਦਾਰਥ ਮੰਗਾ। ਹਰ ਭਾਵੈ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸੁਭਾਇਆ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕਰ ਕਾਲ ਸੇਵਕ ਭਗਤਾ ਕੇ। ਊਤਮ ਸੰਗਤ ਗਤ ਮਿਤ ਊਤਮ, ਜਗ ਭਉਜਲ ਪਾਰ ਤਰਾਇਆ।
ਇਹ ਭਵਜਲ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਿਧਾ ਅੰਤਰ ਜਰੀਐ। ਪੰਚ ਬਾਣ ਲੈ ਜਮ ਕੋ ਮਾਰੈ, ਗਗਨ ਅੰਤਰ ਧਨੁਖ ਚੜਾਇਐ। ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੇ ਭਾਗ ਮਿਲਾਇਆ।
ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪ੍ਰਾਪਤ ਗੁਰ ਗੋਪਾਲਾ। ਧੁਨ ਆਨੰਦ ਅਨਾਹਦ ਵਾਜੈ, ਗੁਰ ਸ਼ਬਦ ਨਿਰੰਜਨ ਪਾਇਆ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਅਲੇਖਾ ਕੁਦਰਤ ਹੈ ਦੇਖਾ। ਆਪ ਅਤੀਤ ਅਜੂਨੀ ਸੰਭਉ, ਨਾਨਕ ਗੁਰਮੁਖ ਸੋ ਪਾਇਆ। ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖਾ ਨਿਰੰਤਰ ਬੁਝੈ, ਅੰਤ ਨ ਮਨ ਡੋਲਾਇਆ। ਨਿਰਭਉ ਸੋ ਅਬਿ ਅੰਤਰ ਵਸਿਆ, ਅਹਨਿਸ ਨਾਮ ਨਿਰੰਜਨ ਰਸਿਆ। ਨਾਨਕ ਹਰਿ ਜਸ ਸੰਗਤ ਪਾਈਐ, ਹਰਿ ਸਹਜੇ ਸਹਿਜ ਮਿਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਹੈ ਅਲਿਪਤ ਚਲਤ ਤੇ ਘਰ ਆਣੈ। ਉਪਰ ਆਦ ਸਰਬਤਿ ਲੋਏ, ਸਚ ਨਾਨਕ ਅੰਮ੍ਰਿਤ ਰਸ ਪਾਇਆ। ਮਾਰੂ ਮਹੱਲਾ ਪਹਿਲਾ। ਕੁਦਰਤ ਕਰਨੇ ਹਾਰੇ ਅਪਾਰਾ, ਕੀਤੇ ਕਾ ਨਾਹੀ ਕਿਹੋ ਚਾਰਾ। ਜੀਉ ਪਾਏ ਰਿਜਕ ਦੇ ਆਪੇ, ਸਿਰ ਸਿਰ ਹੁਕਮ ਚਲਾਇਆ। ਹੁਕਮ ਚਲਾਏ ਰਹਿਆ ਭਾਰਪੁਰ, ਕਿਸ ਨੇੜੇ ਕਿਸ ਆਖਾਂ ਦੂਰੈ। ਗੁਪਤ ਵਰਤਾ ਗੁਪਤਾ ਪ੍ਰਗਟ ਹਾਰੇ, ਘਟ ਘਟ ਦੇਖਾ ਵਰਤੇ ਸਾਖ ਸੁਭਾਇਆ। ਜਿਸ ਕੋ ਮਿਲੈ ਸੁਰ ਸਮਾਏ, ਗੁਰ ਸਬਦੇ ਹਰਿ ਨਾਮ ਧਿਆਏ। ਆਨੰਦ ਰੂਪਾ ਅਨੂਪਾਇਆ ਗੋਚਰ, ਗੁਰ ਮਿਲਿਆ ਭਰਮ ਜਾਇਆ। ਮਨ ਤਨ ਧਨ ਤੈ ਨਾਮ ਪਿਆਰਾ, ਅੰਤ ਸਖਾਈ ਚੱਲਣ ਵਾਰਾ। ਮੋਹ ਪਸਾਰ ਨਹੀਂ ਸੰਗ ਬੇਲੇ, ਬਿਨ ਹਰਿ ਗੁਰ ਕਿਨ ਸੁਖ ਪਾਇਆ। ਜਿਸ ਕਾ ਨਦਰ ਕਰੇ ਗਰ ਪੂਰਾ, ਸ਼ਬਦ ਮਿਲਾਏ ਗੁਰਮਤਿ ਸੂਰਾ। ਨਾਨਕ ਗੁਰ ਕੇ ਚਰਨ ਸਰੇਵਾ, ਜਨ ਭੂਲਾ ਮਾਰਗ ਪਾਇਆ। ਸੰਤ ਜਨਾ ਹਰਿ ਧਨ ਜਸ ਪਿਆਰਾ, ਗੁਰਮਤਿ ਪਾਇਆ ਨਾਮ ਤੁਮਾਰਾ। ਜਾਚਕ ਸੇਵਾ ਕਰੇ ਦਰ ਹਰਿ ਕੇ, ਹਰਿ ਦਰਗਹਿ ਜਸ ਗਾਇਆ।
ਭਗਤ ਹੇਤ ਗੁਰ ਸ਼ਬਦ ਤਰੰਗਾ, ਅਹਨਿਸ ਨਾਮ ਨਿਰੰਜਨ ਰੰਗਾ। ਸਤਿਗੁਰ ਮਿਲੈ ਤਾਂ ਮਹਿਲ ਬਲਾਏ, ਸਾਚੀ ਦਰਗਹਿ ਗਤ ਪਦ ਪਾਏ। ਸਾਖਤ ਠੌਰ ਨਾਹੀ ਹਰਿ ਮੰਦਰ, ਜਨਮ ਮਰੇ ਦੁਖ ਪਾਇਆ। ਸੇਵਾ ਸਤਿਗੁਰ ਸਮੰਦੇ ਅਥਾਹ, ਪਾਵੋ ਨਾਮ ਰਤਨ ਧਨ ਲਾਹਾ। ਵਿਖਿਆ ਮਲ ਜਾਏ ਅੰਮ੍ਰਿਤ ਸਰਨਾਵ, ਗੁਰ ਸਰ ਸੰਤੋਖ ਪਾਇਆ। ਸਤਿਗੁਰ ਸੇਵਾ ਸੰਕ ਨ ਕੀਜੈ, ਆਸਾ ਮਾਹਿ ਨਿਰਾਸ ਰਹੀਜੈ। ਸੰਸਾ ਦੁਖ ਬਿਨਾਸਨ ਸੇਵਾ, ਫਿਰ ਬਹੁੜ ਰੋਗ ਨਾ ਲਾਇਆ। ਸਾਚੇ ਭਾਵੈ ਤਿਸ ਵਡਿਆਏ, ਕੌਣ ਸੋ ਦੂਜਾ ਤਿਸ ਸਮਝਾਏ। ਨਾ ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰਿ ਗੁਰ ਭਾਇਆ। ਵਾਚੇ ਪੁਸਤਕਾ ਵੇਦ ਪੁਰਾਨਾ, ਇਕ ਬਹਿ ਸੁਨੇ ਸੁਨਾਵੇ ਕਾਨਾ। ਅਜਗਰ ਕਵਟ ਕਹਾ ਕਿਉ ਖੁਲੈ, ਬਿਨ ਸਤਿਗੁਰ ਤਤ ਨ ਪਾਇਆ। ਕਰ ਵਿਭੂਤ ਲਗਾਵੇ ਭਸਮੈ, ਅੰਤਰ ਕ੍ਰੋਧਾ ਚੰਡਾਲ ਸੋ ਹਮੈ। ਪਾਖੰਡ ਕੀਨ ਜੋਗ ਨ ਪਾਈਐ, ਬਿਨ ਸਤਿਗੁਰ ਲਖ ਨ ਪਾਇਆ। ਤੀਰਥਾ ਵਰਤ ਨੇਮ ਕਰੇ ਉਦਿਆਨਾ, ਜਤ ਸਤ ਸੰਜਮਾ ਕਥੇ ਗਿਆਨੈ। RAM ਨਾਮ ਬਿਨ ਕਿਉ ਸੁਖ ਪਾਈਐ, ਬਿਨ ਸਤਿਗੁਰ ਭਰਮ ਨਾ ਜਾਇਆ। ਨਿਉਲੇ ਕਰਮ ਭਯੰਗਮ ਪਾਠੇ, ਰੇਚਕਾ ਕੁੰਭਕਾ ਪੂਰਕ ਮਨ ਹਾਠੇ। ਪਾਖੰਡ ਧਰਮ ਪ੍ਰੀਤ ਨੇ ਹਰਸਾ, ਗੁਰ ਸ਼ਬਦ ਮਹਾਰਸ ਪਾਇਆ। ਕੁਦਰਤ ਦੇਖ ਰਾਏ ਮਨ ਮਾਨਿਆ, ਗੁਰ ਸਬਦੇ ਸਭ ਬ੍ਰਹਮ ਪਛਾਨਿਆ। ਨਾਨਕ ਆਤਮ ਰਾਮ ਸਭਾਇਆ, ਗੁਰ ਸਤਿਗੁਰ ਲਖ ਲਖਾਇਆ। ਮਾਰੂ ਸੋਲਹ ਮਹੱਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹੁਕਮੀ ਸਜੇ ਸ੍ਰਿਸ਼ਟ ਅਪਾਰ, ਕਰ ਕਰ ਵੇਖੇ ਆਪਣੀ ਵਡਿਆਈ। ਆਪੇ ਕਰੇ ਕਰਾਏ, ਆਪੇ ਹੁਕਮਿ ਰਹਿਆ ਸਮਾਈ ਹੈ। ਮਾਇਆ ਮੋਹ ਜਗਤ ਗੁਬਾਰਾ, ਗੁਰਮੁਖ ਬੁਝੇ ਕੋ ਵਿਚਾਰਾ। ਆਪੇ ਨਦਰ ਕਰੈ ਸੋ ਪਾਏ, ਆਪੇ ਮੇਲਹੁ ਮਿਲਾਈ ਹੈ। ਆਪੇ ਮੇਲੇ ਦੇ ਵਡਿਆਈ, ਗੁਰ ਪ੍ਰਸਾਦਿ ਕੀਮਤ ਪਾਏ। ਮਨਮੁਖ ਬਹੁਤ ਫਿਰੇ ਬਿਲ ਲਾਦੇ, ਦੂਜੈ ਭਾਏ ਖਵਾਏ। ਹਉਮੈ ਮਾਇਆ ਵਿੱਚ ਪਾਏ, ਮਨਮੁਖ ਭੁਲੈ ਪਤ ਗਵਾਏ। ਗੁਰਮੁਖ ਹੋਵੈ ਸੋ ਨਾਇ ਰਾਚੈ, ਸਾਚੇ ਰਹਿਆ ਸਮਾਈ ਹੈ। ਗੁਰ ਤੇ ਗਿਆਨ ਨਾਮ ਰਤਨ ਪਾਇਆ, ਮਨਸਾ ਮਾਰ ਮਨ ਮਾਹਿ ਸਮਾਇਆ। ਮਨਸਾ ਮਾਰ ਮਨ ਮਾਹਿ ਸਮਾਇਆ, ਆਪੇ ਖੇਲ ਕਰੇ ਸਭ ਕਰਤਾ, ਆਪੇ ਦੇ ਬੁਝਾਈ ਹੈ। ਸਤਿਗੁਰ ਸੇਵੇ ਆਪ ਗਵਾਏ, ਮਿਲ ਪ੍ਰੀਤਮ ਸ਼ਬਦ ਸੁਖ ਪਾਏ। ਅੰਤਰ ਪਿਆਰੇ ਭਗਤੀ ਰਤਾ, ਸਹਿਜ ਮਤੇ ਬਣ ਆਈ ਹੈ। ਦੁਖ ਨਿਵਾਰਨ ਗੁਰ ਤੇ ਜਾਤਾ, ਆ ਮਿਲਿਆ ਜਗ ਜੀਵਨ ਦਾਤਾ। ਜਿਸਨੂੰ ਲਾਏ ਸੋਈ ਬੁਝੈ, ਭਉ ਭਰਮਾ ਸਰੀਰੋਂ ਜਾਈ ਹੈ। ਆਪੇ ਗੁਰਮੁਖ ਆਪੇ ਦੇਵੈ, ਸੱਚੇ ਸਬਦਾ ਸਤਿਗੁਰ ਸੇਵੈ। ਜਰਾ ਜਮ ਤਿਸ ਜੋਇ ਨ ਸਾਚੈ, ਸਾਚੇ ਸਿਆਮ ਬਣ ਆਈ ਹੈ। ਤ੍ਰਿਸ਼ਨਾ ਅਗਨ ਜਲੇ ਸੰਸਾਰਾ, ਜਲ ਜਲ ਖਪੈ ਬਹੁਤ ਵਿਕਾਰਾ। ਮਨਮੁਖ ਠਾਰ ਨ ਪਾਏ ਕਬਹੁ, ਸਤਿਗੁਰ ਬੂਝ ਬੁਝਾਈ ਹੈ। ਸਤਿਗੁਰ ਸੇਵਣ ਸੇ ਵਡ ਭਾਗੀ, ਸਚੇ ਨਾਮ ਸਦਾ ਲਿਵ ਲਾਗੇ। ਅੰਤਰ ਨਾਮ ਰਵਿਆ ਕੇਵਲਾ, ਤ੍ਰਿਸ਼ਨਾ ਸਬਦਾ ਬੁਝਾਈ ਹੈ। ਸੱਚਾ ਸਬਦਾ ਸੱਚੀ ਹੈ ਬਾਣੀ, ਗੁਰਮੁਖਾ ਵਿਰਲੇ ਕਿਨੇ ਪਛਾਣੀ। ਸੱਚੇ ਸਬਦਾ ਰਤੇ ਬੈਰਾਗੀ, ਆਵਣ ਜਾਣ ਰਹਾਈ ਹੈ।
ਸ਼ਬਦ ਬੋਝੇ ਸੋ ਮੈਲ ਚੁਕਾਈ, ਨਿਰਮਲ ਨਾਮ ਵਸੇ ਮਨ ਆਏ। ਸਤਿਗੁਰ ਆਪਣਾ ਸਦੀ ਸੇਵਾਏ, ਹਉਮੈ ਵਿੱਚੋਂ ਜਾਈ ਹੈ। ਗਰ ਤੇ ਬੋਝੇ ਤਾਂ ਦਰ ਸੂਝੈ, ਨਾਮ ਵਿਹੂਣਾ ਕਥ ਕਥ ਲੂਜੈ। ਸਤਿਗੁਰਾ ਸੇਵਾ ਕੀ ਵਡਿਆਈ, ਤ੍ਰਿਸ਼ਨਾ ਭੁਖ ਗਵਾਈ ਹੈ। ਆਪੇ ਆਪ ਮਿਲੇ ਤਾਂ ਬੁਝੈ, ਗਿਆਨ ਵਿਹੂਣਾ ਕਿਛ ਨ ਸੁਝੈ। ਗੁਰ ਤੇ ਦਾਤ ਸਦਾ ਮਨ ਅੰਤਰਾ, ਬਾਣੀ ਸਬਦ ਵਜਾਈ ਹੈ। ਜੋ ਤੁਰ ਲਿਖਿਆ ਸੋ ਕਰਮ ਕਮਾਇਆ, ਕੋਈ ਨ ਮੇਟੈ ਧੁਰ ਫਰਮਾਇਆ। ਸਾਤਾ ਸੰਗਤਾ ਮੈਂ ਤਨੇ ਵਾਸਾ, ਜਿਨ ਕੋ ਤੁਰ ਲਖਾ ਪਾਈ ਹੈ।
waheguru waheguru waheguru. Satnam waheguru Sahib ji. ਹਰ ਜੁਗ ਜੁਗ ਭਗਤੀ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖ ਸੁਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਾਂ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋ ਕਰੀ ਨ ਹੋਈ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ ਰਹਾਉ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਕਲ ਕਲਾ ਭਰਪੂਰ ਰਹਿਆ, ਤੂੰ ਸੱਚਾ ਸਾਹਿਬ। ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ, ਕਹੋ ਨਾਨਕ ਕਰਤੇ ਕੀਆਂ ਬਾਤਾਂ। ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਾ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕਿਹਾ ਸੋ ਘਰ ਕੇ।